ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਛੋਟੇ ਸਿੱਧੂ ਦੀ ਪਹਿਲੀ ਲੋਹੜੀ ਹੈ ਤੇ ਘਰ ਦੇ ਵਿੱਚ ਬੜੀ ਰੌਣਕ ਦੇ ਨਾਲ ਲੋਹੜੀ ਮਨਾਈ ਜਾ ਰਹੀ। ਤੁਸੀਂ ਦੇਖ ਸਕਦੇ ਹੋ ਮਾਤਾ ਚਰਨ ਕੌਰ ਛੋਟੇ ਸਿੱਧੂ ਨੂੰ ਗੋਦੀ ਵਿੱਚ ਚੱਕੇ ਹੋਏ ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਤੇ ਘਰ ਦੇ ਵਿੱਚ ਬੜੇ ਹੀ ਚਾਵਾਂ ਦੇ ਨਾਲ ਲੋਹੜੀ ਮਨਾਈ ਜਾ ਰਹੀ ਹੈ। ਤੁਹਾਨੂੰ ਵੀ ਦਿਖਾਉਣੇ ਇਸ ਪੂਰੀ ਵੀਡੀਓ ਨੂੰ, ਅਖੀਰ ਤੱਕ ਇਸ ਨੂੰ ਜ਼ਰੂਰ ਦੇਖੋ। ਜੇਕਰ ਤੁਸੀਂ ਛੋਟੇ ਸਿੱਧੂ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਉਹਦੇ ਲਈ ਇੱਕ ਲਾਈਕ, ਕਮੈਂਟ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਨਾ ਭੁੱਲਿਓ। ਤੁਹਾਨੂੰ ਵੀ ਲੈ ਕੇ ਚੱਲਦੇ ਇਸ ਪੂਰੀ ਵੀਡੀਓ ਦੇ ਵੱਲ।
ਤਾਰਾਂ ਦੀ ਮੈਂ ਸੀਨ, ਤੇਰਾ ਮੁੰਡਾ ਵੇ ਸ਼ੌਕੀਨ, ਤੇਰੇ ਤਾਰਾਂ ਦੇ ਮੈਂ ਸੀਨ, ਤੇਰਾ ਮੁੰਡਾ ਵੇ ਸ਼ੌਕੀਨ, ਤੇਰਾ ਮੁੰਡਾ ਬਣੂਗਾ ਥਾਣੇਦਾਰ ਤੇ ਵਕੀਲ, ਤੇਰਾ ਮੁੰਡਾ ਬਣੂਗਾ ਥਾਣੇਦਾਰ ਤੇ ਵਕੀਲ।
ਮੁੰਡਾ ਵੱਡਾ ਹੋਇਆ
ਸੀ, ਗੁੜਾਂ ਦਾ ਗੱਡਾ ਹੋਇਆ ਸੀ, ਮੁੰਡਾ ਵੱਡਾ ਹੋਇਆ ਸੀ, ਗੁੜਾਂ ਦਾ ਗੱਡਾ ਹੋਇਆ ਸੀ।
ਕਾਕਾ ਸ਼ੇਰ
ਹੋਇਆ ਸੀ।